ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ?
ਵਧੀਆ ਵਧੀਆ।
ਹੋਰ ਭਾਜੀ ਕਿੱਥੇ ਨੇ?
ਭਾਜੀ ਕੰਮ ਤੇ।
ਅੱਛਾ, ਕੰਮ ਤੇ ਗਏ ਨੇ।
ਹੋਰ ਸੁਣਾਓ ਭਾਬੀ, ਤੁਸੀਂ ਠੀਕ ਹੋ?
ਬਸ ਵਧੀਆ ਵਧੀਆ, ਤੂੰ ਸੁਣਾ, ਠੀਕ ਠਾਕ?
ਬੈਠੋ। ਮੈਂ ਕਿਹਾ ਵਾਲੇ ਕਮਰੇ ਬਹਿ ਜਾਓ, ਏਸੀ ਲੱਗਾ ਹੋਇਆ, ਇੱਧਰ ਹੀ ਬਹਿ ਜਾਓ।
ਮੁੜ ਕੇ ਨਹੀਂ ਆਇਆ ਚਾਦਰਾਂ ਵਾਲਾ?
ਯਾਰ ਨਹੀਂ ਆਇਆ।
ਅੱਛਾ, ਜੇ ਆਊਗਾ ਨਾ ਤੇ ਉਹਨੂੰ ਕਹੀ ਵੀ ਦੋ ਬੈੱਡ ਸ਼ੀਟ ਹੋਰ ਦੇ ਦੇ, ਨਾਲ ਪਿੱਲੋ ਕਵਰ ਹੋਣ ਪੂਰੇ, ਨ- ਦੋ ਸਰਾਣੇ ਲੈਣੇ ਪਿੱਲੋ ਤੇ ਚਾਰ ਗੱਦੀਆਂ ਨਾਲ ਹੀ ਬੈੱਡ ਦੀਆਂ, ਉਸੇ ਤਰ੍ਹਾਂ ਦਾ ਸਾਰਾ ਸੈੱਟ ਹੋਵੇ।
ਹਮ, ਅੱਛਾ। ਪੂਰਾ ਸੈੱਟ ਹੀ ਸੋਹਣਾ ਲੱਗਦਾ ਹੈ।
ਹਾਂ, ਤੇ ਜੇ ਹੋ ਸਕੂ ਤਾਂ ਉੱਤੇ ਲੈਣ ਵਾਲੀ ਚਾਦਰ ਵੀ ਹੋਵੇ।
ਹਾਂ, ਪੂਰਾ ਏਸੀ ਵਿੱਚ ਲੋੜ ਪੈਂਦੀ ਹੈ ਠੰਡ ਲੱਗਦੀ ਹੈ।
ਆ ਜਿਹੜਾ ਆ ਕਵਿਲਟ ਕੁਲਟ ਜੋ ਆਂਦੇ, ਮੈਨੂੰ ਤਾਂ ਨਾਂ ਨਹੀਂ ਆਉਂਦਾ, ਉਹੀ ਉਹ ਵੀ ਲੈ ਲਿਓ ਕਿ ਨਹੀਂ।
ਚਲੋ ਠੀਕ। ਹੋਰ ਦੱਸੋ ਕੀ ਹੋਰ ਕੀ ਖਾਓ ਪੀਓਗੇ?
ਬਹੁਤ ਸੋਹਣਾ ਕੱਪੜਾ ਉਹਦਾ, ਬਹੁਤ ਸੋਹਣਾ। ਲੈ ਖਾਣਾ ਕੀ ਆ, ਘਰੋਂ ਚਾਹ ਪਾਣੀ ਪੀ ਕੇ ਤੁਰੀ ਆ।
ਦੱਸੋ ਨਾ, ਮੰਗਵਾਨੀ ਆ ਮੈਂ। ਕੀ ਖਾਓ?
ਲੈ ਮੰਗਵਾਉਣਾ ਕੀ ਆ ਦੱਸ, ਖਾ ਪੀ ਕੇ ਤੁਰੀ ਆ, ਕੋਈ ਲੋੜ ਨਹੀਂ, ਆਪਾਂ ਠਹਿਰ ਕੇ ਮੰਗਾ ਲਾਂਗੇ ਜੇ ਲੋੜ ਹੋਊਗੀ ਤੇ।
ਚਲੋ ਠੀਕ ਹੈ।
ਹਾਂ ਗੁਰਪ੍ਰੀਤ, ਅੱਜ ਨਾ ਮੈਂ ਬੜੀ ਕਾਹਲੀ ਚ ਆਈ ਆ, ਫੇਰ ਖਾਵਾਂਗੇ ਆਪਾਂ ਜੋ ਖਾਣਾ ਵਾ। ਗੱਲ ਏਦਾਂ ਵਾ ਵੀ ਮੈਂ ਪਾਈ ਤੇਰੇ ਵੱਲ ਪੰਜ ਲੱਖ ਦੀ ਕਿੱਟੀ ਪਾਈ ਹੈ ਨਾ, ਤੇ ਤੂੰ ਬਾਊ ਏਦਾਂ ਕਰ ਵੀ ਤੂੰ ਮੈਨੂੰ ਪੰਜ ਲੱਖ ਰੁਪਈਆ ਦੇ ਦੇ, ਤੇਰੇ ਵੀਰੇ ਨੂੰ ਚਾਹੀਦਾ ਵਾ, ਤੇ ਤੂੰ ਮੇਰੀ ਕਿੱਟੀ ਦੇ ਪੈਸੇ ਰੱਖ ਲਈ, ਆਪਣਾ ਹਿਸਾਬ ਕਲੀਅਰ ਆ।
ਹਾਂਜੀ, ਪਾਈ ਹੈ।
ਹੁਣ ਪੂਰੀ ਤੇ ਹੋਣੀ ਵਾਲੀ ਆ, ਇੱਕ ਮਹੀਨਾ ਰਹਿ ਗਿਆ, ਲਾਸਟ ਆ।
ਕੀ ਕਹਿੰਦੇ ਪਏ ਹੋ ਭਾਬੀ? ਕੀ ਕਹਿੰਦੇ ਪਏ? ਤੁਹਾਨੂੰ ਮੈਂ ਪੰਜ ਲੱਖ ਦੇ ਦੇਵਾਂ?
ਆਹੋ, ਤੂੰ ਆਪਣੇ ਕੋਲੋਂ ਮੈਨੂੰ ਪੰਜ ਲੱਖ ਦੇ ਦੇ ਤੇ ਪੰਜ ਲੱਖ ਮੇਰਾ ਕਿੱਟੀ ਦਾ ਰੱਖ ਲਾ।
ਮੈਂ ਕਿਉਂ ਦੇਵਾਂ ਆਪਣੇ ਕੋਲੋਂ?
ਯਾਰ ਤੂੰ ਗੱਲ ਨਹੀਂ ਸਮਝਣ ਡਈ, ਪੰਜ ਲੱਖ ਰੁਪਈਆ ਮੇਰਾ ਵੀ ਮੁੜ ਕੇ ਤੂੰ ਹੀ ਰੱਖਣਾ ਵਾ, ਸਮਝਣ ਡਈ ਆ?
ਹਾਂ, ਸਮਝਦੀ ਵੀ ਆ।
ਤੂੰ ਕੋਲੋਂ ਥੋੜਾ ਦੇਣਾ ਮੈਨੂੰ, ਮੈਨੂੰ ਮੇਰਾ ਹੀ ਦੇਣਾ ਇੱਕ ਹਿਸਾਬ ਦਾ। ਇਹ ਵੀ ਜਰਾ ਮੈਂ ਦਸ ਦਿਨ ਪਹਿਲੇ ਮੰਗਣ ਡਈ ਆ।
ਹਾਂ। ਉਹ ਯਾਰ, ਮੰਗਦੇ ਤੇ ਪਏ ਹੋ, ਪਰ ਮੈਂ ਨਹੀਂ ਦੇ ਸਕਦੀ ਪੰਜ ਲੱਖ ਰੁਪਈਆ।
ਕਿਉਂ? ਮੈਂ ਆਪਣੇ ਪੈਸੇ ਮੰਗਣ ਡਈ ਗੁਰਪ੍ਰੀਤ, ਜਿਹੜੇ ਮੈਂ ਥੋੜੇ ਥੋੜੇ ਕਰਕੇ ਤੇਰੇ ਵੱਲ ਕਿੱਟੀ ਪਾਈ ਆ।
ਪਾਈ ਤੇ ਗਏ ਹੋ ਤੁਸੀਂ, ਮੈਂ ਕਦੋਂ ਕਿਹਾ ਨਹੀਂ ਪਾਈ?
ਦੋ ਹਜ਼ਾਰ ਤੈਨੂੰ ਮੈਂ ਵੱਖਰਾ ਦਿੰਦੀ ਰਹੀ ਜਿਹੜਾ ਖਾਣ ਪੀਣ ਦਾ।
ਚਲੋ ਉਹ ਤੇ ਦਿੱਤਾ ਮੈਂ, ਪਰ ਨਾ ਤੁਹਾਡੀ ਕਿੱਟੀ ਵੀ ਮੈਂ ਵਰਤ ਲਈ ਹੈ।
ਕੀ?
ਤੇ ਵਰਤ ਲਈ ਹੈ, ਮੈਨੂੰ ਲੋੜ ਸੀ।
ਤੂੰ ਪਾਗਲ ਹੋ ਗਈ ਆ?
ਪਾਗਲ ਕਾਦੀ? ਪਾਗਲ ਕਾਦੀ? ਵਰਤ ਨਹੀਂ ਸਕਦੀ ਮੈਂ?
ਗੁਰਪ੍ਰੀਤ, ਤੂੰ ਕੀ ਕਹਿਣ ਡਈ ਆ? ਤੇਰੇ ਵੀਰ ਨੂੰ ਲੋੜ ਹੈਗੀ ਆ, ਉਹਨਾਂ ਨੇ ਮੈਨੂੰ ਭੇਜਿਆ ਵਾ। ਤੈਨੂੰ ਪਤਾ ਮੈਂ ਉਹਨਾਂ ਕੋਲ ਪੈਸੇ ਲੈ ਕੇ ਕਿੱਟੀ ਪਾਈ ਸੀ ਤੇ ਉਹ ਮੈਨੂੰ ਕਹਿਣ ਡੇ ਕਿ ਹੁਣ ਜਮਾ ਹੋ ਗਏ ਹੋਣੇ ਆ, ਪੰਜ ਲੱਖ ਰੁਪਇਆ ਲਿਆ ਕੇ ਮੇਰੇ ਹੱਥ ਤੇ ਰੱਖ। ਤੂੰ ਕਿਹੜੇ ਹਿਸਾਬ ਕਿਤਾਬ 'ਚ ਵਰਤ ਲਏ?
ਭਾਬੀ, ਮੈਨੂੰ ਵੀ ਲੋੜ ਹੈਗੀ ਸੀ, ਸਾਡੀ ਵੀ ਗੱਡੀ ਕਿਸ਼ਤਾਂ ਤੇ ਤੇ ਹੈਗੀ, ਤੁਹਾਨੂੰ ਪਤਾ ਹੀ ਹੈ।
ਗੁਰਪ੍ਰੀਤ, ਤੁਹਾਨੂੰ ਲੋੜ ਸੀ ਤੇ ਤੁਸੀਂ ਆਪਣੇ ਪੈਸੇ ਵਰਤੋ ਨਾ, ਤੁਸੀਂ ਮੇਰੇ ਕਾਹਤੋਂ ਵਰਤ ਲਏ ਆ? ਤੈਨੂੰ ਤਾਂ ਪਤਾ
ਯਾਰ ਫੇਰ ਕੀ ਹੋ ਗਿਆ? ਇੱਕ ਦੂਜੇ ਦੇ ਕੰਮ ਨਹੀਂ ਆ ਸਕਦੇ ਤੁਸੀਂ?
ਤੇਰਾ ਦਿਮਾਗ ਖਰਾਬ ਹੋ ਗਿਆ ਵਾ। ਉਹਨੇ ਤੇ ਇੰਨਾ ਲੋਨ ਚੁੱਕਿਆ ਵਾ, ਲੋਨ ਚੁੱਕਿਆ, ਲੋਨ ਤਾਰਨਾ ਸੀ, ਕਿਸ਼ਤ ਜਾਣ ਡਈ ਆ।
ਮੇਰਾ ਕਾਹਦਾ ਦਿਮਾਗ? ਤੇ ਆਪ ਮੈਂ ਵੀ ਗੱਡੀ ਦੀਆਂ ਕਿਸ਼ਤਾਂ ਤਾਰਨੀਆਂ ਸੀ, ਫਿਰ ਕਿਹਾ ਤੁਹਾਡੀ ਵਰਤ ਲਈ ਤੇ ਇਹ 'ਚ ਕਿਹੜਾ ਪਹਾੜ ਟੁੱਟ ਗਿਆ?
ਤੁਹਾਡੀ ਗੱਡੀ ਦੀ ਕਿਸ਼ਤ ਜਾਣ ਡਈ ਆ?
ਹਾਂਜੀ, ਸਾਡੀ ਗੱਡੀ ਦੀ ਕਿਸ਼ਤ ਜਾਂਦੀ ਵੀ ਤੇ ਉਹ ਗੱਡੀ ਚੁੱਕਣ ਨੂੰ ਫਿਰਦੇ ਪਏ ਸੀ।
ਫੋੜ ਤਾਂ ਤੂੰ ਐ ਮਾਰਦੀ ਆ ਜਿਵੇਂ ਐਲਜ਼ਾਬੈਥ ਨਾਲ ਤੂੰ ਰਹਿਣੀ ਹੁੰਨੀ ਆ ਗੱਡੀਆਂ 'ਚ।
ਫੋੜ ਸਾਰੇ ਮਾਰਦੇ, ਇਹ 'ਚ ਕੀ ਹੋ ਗਿਆ? ਹੂੰ।
ਗੁਰਪ੍ਰੀਤ, ਮੇਰੀ ਗੱਲ ਸੁਣ ਲਾ, ਮੈਨੂੰ ਪਤਾ ਮੈਂ ਤੇਰੀ ਭਰਜਾਈ ਆ, ਠੀਕ ਹੈ? ਉਹ ਗੱਲ ਵੱਖਰੀ ਹੈ ਰਿਸ਼ਤੇਦਾਰੀ ਦੀ, ਪਰ ਜਿਹੜਾ ਪੈਸੇ ਦਾ ਮਸਲਾ ਹੁੰਦਾ ਨਾ, ਉਹ ਇੱਕ ਪਾਸੇ ਰਵੇ ਤਾਂ ਸਹੀ ਗੱਲ ਆ। ਆਪਣੀ ਹੈਗੀ ਰਿਸ਼ਤੇਦਾਰੀ, ਇਸ ਕਰਕੇ ਤੈਨੂੰ ਮੈਂ ਵੱਧ ਘੱਟ ਬੋਲਾਂ, ਇਹ ਗੱਲ ਚੰਗੀ ਨਹੀਂ ਆ।
ਤੇ ਮੈਂ ਵੀ ਰਿਸ਼ਤੇਦਾਰੀ ਦਾ ਲਿਹਾਜ਼ ਕਰਦੀ ਪਈ ਹਾਂ।
ਗੁਰਪ੍ਰੀਤ, ਤੂੰ ਕਾਹਦਾ ਰਿਸ਼ਤੇਦਾਰੀ ਦਾ ਲਿਹਾਜ਼ ਕਰਨ ਡਈ ਆ? ਤੂੰ ਤੇ ਪੰਜ ਲੱਖ ਰੁਪਈਆ ਮੇਰਾ ਜਮਾ ਆਇਆ ਵਾ, ਉਹ ਕਹਿਣ ਡਈ ਆ ਕਿ ਮੈਂ ਵਰਤ ਲਿਆ। ਤੂੰ ਕਿਹੜੇ ਹਿਸਾਬ ਕਿਤਾਬ 'ਚ ਵਰਤ ਲਿਆ? ਚੱਲ ਵੇਖ, ਜੇ ਤੂੰ ਵਰਤ ਵੀ ਲਿਆ ਵਾ ਨਾ ਤੇ ਕੋਈ ਗੱਲ ਨਹੀਂ, ਤੂੰ ਹੁਣ ਮੈਨੂੰ ਮੇਰਾ ਦੇ ਦੇ। ਜੇ ਤੂੰ ਮੇਰੀ ਕਿੱਟੀ ਚੁੱਕ ਕੇ ਖਾ ਗਈ ਆ ਨਾ, ਕੋਈ ਗੱਲ ਨਹੀਂ, ਆਪਣੇ ਕੋਲੋਂ ਪੰਜ ਲੱਖ ਦੇ ਦੇ।
ਤੇ ਭਾਬੀ ਹੈਗੇ ਨਹੀਂ, ਕਿੱਥੋਂ ਦੇ ਦੇਵਾਂ ਮੈਂ ਹੁਣ ਪੰਜ ਲੱਖ ਵਾਸਤੇ ਇੱਕ ਹੋਰ ਕਰਜ਼ਾ ਚੁੱਕਾਂ?
ਇਹ ਕੀ ਸੋਲੂਸ਼ਨ ਹੋਇਆ ਗੱਲ ਦਾ?
ਤੇ ਹੈਗੇ ਨਹੀਂ ਹੈ।
ਤੇਰਾ ਦਿਮਾਗ ਸਹੀ ਹੈਗਾ ਵਾ? ਮੈਂ ਕਿਹੜਾ ਮੂੰਹ ਵਿਖਾਵਾਂ ਜਾ ਕੇ ਤੇਰੀ ਮਾਂ ਨੂੰ ਤੇ ਤੇਰੇ ਭਰਾ ਨੂੰ?
ਤੇ ਜੋ ਮਰਜ਼ੀ ਕਹੋ, ਤੁਹਾਡੀ ਸਿਰਦਰਦੀ ਹੈ।
ਹੈ ਦਿਮਾਗ ਖਰਾਬ ਹੋ ਗਿਆ ਇਹਦਾ। ਮੈਂ ਤੇਰੇ ਵੱਲ ਕਿੱਟੀ ਪਾਈ ਆ ਪੰਜ ਲੱਖ ਦੀ, ਤੇ ਚੁੱਪ ਕਰਕੇ ਮੇਰੇ ਪੈਸੇ ਫੜਾ ਦੇ, ਮੇਰੇ ਤੋਂ ਬੁਰਾ ਕੋਈ ਨਹੀਂ ਹੂੰ।
ਅੱਜ ਅੱਛਾ, ਹੁਣ ਬੁਰੇ ਤੇ ਆ ਗਏ ਹੋ। ਕੀ ਕਰ ਲੋਗੇ? ਕਰੋਗੇ ਕੀ? ਕੀ ਕਰ ਲੋਗੇ ਮੇਰੇ ਨਾਲ, ਦੱਸੋ ਮੈਨੂੰ।
ਗੁਰਪ੍ਰੀਤ, ਰਿਸ਼ਤੇਦਾਰੀ ਦਾ ਮੈਂ ਲਿਹਾਜ਼ ਰੱਖਣੀ ਆ ਤੇ ਤੂੰ ਵੀ ਰੱਖ, ਮੈਨੂੰ ਨਹੀਂ ਪਤਾ।
ਜਦੋਂ ਤੁਸੀਂ ਮੇਰੇ ਨਾਲ ਜਾਂਦੇ ਸੀ ਸ਼ਾਪਿੰਗ ਕਰਨ, ਘੁੰਮਣ ਫਿਰਨ ਜਾਂਦੇ ਨਹੀਂ ਸੀ? ਦੇਈ ਯਾਰ ਗੁਰਪ੍ਰੀਤ, ਇਹ ਪੈਸੇ ਘੱਟਦੇ ਪਏ, ਚਾਰ ਹਜ਼ਾਰ ਦੇਈ, ਪੰਜ ਹਜ਼ਾਰ ਦੇਈ, ਦੋਵੇਂ ਰਲ ਮਿਲ ਕੇ ਪਾਉਂਦੇ ਰਹੇ, ਖਾਂਦੇ ਪੀਂਦੇ ਰਹੇ। ਉਹ ਉਹ ਕਿੱਥੇ? ਸਾਰਾ ਖਰਚਾ ਮੇਰੇ ਤੇ ਹੀ ਥੋਪਤਾ ਹੈ।
ਗੁਰਪ੍ਰੀਤ, ਦੋ ਹਜ਼ਾਰ ਐਕਸਟਰਾ ਲੈਂਦੀ ਰਹੀ ਤੂੰ ਹਰ ਮਹੀਨੇ ਮੇਰੇ ਕੋ ਕਿ ਕਿੱਟੀ ਦੇ ਵਿੱਚ ਪਾਰਟੀ ਕਰਨੀ ਆ, ਉਹ ਅਲੱਗ ਪੈਸੇ ਲੈਂਦੀ ਰਹੀ।
ਉਹ ਤੇ ਕਿੱਟੀ ਦਾ ਦਿੰਦੇ ਰਹੇ ਨਾ। ਹਾਂ
ਰਹੀ ਗੱਲ ਇਹ ਕਿ ਮੈਂ ਤੇਰੇ ਨਾਲ ਸ਼ੋਪਿੰਗ ਕਰਨ ਜਾਂਦੀ ਰਹੀ, ਕੋਈ ਚੀਜ਼ ਖਰੀਦ ਰਹੀ, ਮੰਨਿਆ ਤੂੰ ਚਾਰ ਹਜ਼ਾਰ ਪਾਇਆ, ਤੂੰ ਛੇ ਹਜ਼ਾਰ ਪਾਇਆ, ਤੂੰ ਅੱਠ ਹਜ਼ਾਰ ਪਾਇਆ ਹੋਊਗਾ, ਕਰ ਲੈ ਹਿਸਾਬ, ਆਪਣੇ ਪੈਸੇ ਉਹ ਕੱਟ ਕੇ ਮੈਨੂੰ ਬਾਕੀ ਫੜਾ ਦੇ।
ਹਾਂ ਹੂੰ ਫੜਾ ਦੇ। ਮੈਂ ਇੱਥੇ ਪੱਲੇ ਨਾ ਬੰਨੇ ਨਾ ਪੈਸੇ ਹੁਣ ਜਿਹੜਾ ਤੈਨੂੰ ਫੜਾ ਦਵਾਂ। ਮੇਰੇ ਕੋਲ ਨਹੀਂ ਹੈਗਾ ਕੋਈ ਪੈਸਾ ਧੇਲਾ।
ਮੈਨੂੰ ਨਹੀਂ ਪਤਾ ਕਿ ਵਿੱਚੋਂ ਤੇਰਾ ਆ ਚਿਹਰਾ ਵਾ, ਹੈ ਹੋਵੇਂ ਤਾਂ ਤੂੰ ਬੜਾ ਡਰਾਮੇ ਬਣਾਉਣ ਲੱਗ ਪਈ ਆ ਕਿ ਮੈਂ ਆ ਵਾਂ ਤੇ ਮੈਂ ਉਹ ਵਾਂ।
ਹਾਂ, ਅੱਜ ਤੈਨੂੰ ਬੜੇ ਚਿਹਰੇ ਨਜ਼ਰ ਆਉਣ ਲੱਗ ਪਏ। ਹਾਂ, ਡਰਾਮੇ ਨਾ ਤੇ ਆਪ
ਆ ਸਿੱਧੀ ਔਕਾਤ ਤੇਰੀ ਫਿਰ ਆ ਵਾ, ਦੂਜਿਆਂ ਦੇ ਪੈਸੇ ਖਾ ਖਾ ਆਪਣਾ ਘਰ ਬਣਾਉਣ ਡਈ ਆ ਤੂੰ।
ਤੇ ਤੇਰੀ ਕੀ ਔਕਾਤ ਹੈ? ਤੇਰੀ ਕੀ ਔਕਾਤ ਹੈ? ਆਈ ਗਈ ਸੀ ਤੇ ਹੁਣ ਆਪਣੇ ਆਪ ਨੂੰ ਬੜੀ ਸਮਝਣ ਲੱਗ ਪਈ।
ਨਹੀਂ, ਮੇਰੀ ਗੱਲ ਸੁਣ,
ਅੱਜ ਕੱਲ੍ਹ ਤੇ ਸਟੈਂਡਰਡ ਵੱਧ ਗਿਆ ਤੇਰਾ। ਹੂੰ ਪਹਿਲੇ ਕੱਪੜੇ ਪਾਉਣ ਦੀ ਜਾਚ ਜੂਚ ਹੈਗੀ ਨਹੀਂ ਸੀ।
ਮੇਰੀ ਗੱਲ ਸੁਣ, ਮੈਨੂੰ ਫਾਲਤੂ ਗੱਲਾਂ ਨਹੀਂ ਆਉਂਦੀਆਂ। ਜੇ ਤੂੰ ਗੱਡੀ ਲਈ ਆ, ਉਹ ਮੇਰੀਆਂ ਕਿਸ਼ਤਾਂ ਤੇ ਲਈ ਓ, ਗੱਡੀ ਦੀਆਂ ਕਿਸ਼ਤਾਂ ਤਾਰਨੀਆਂ ਖੁਦ ਤਾਰ, ਆਪਣੇ ਘਰ ਵਾਲੇ ਨੂੰ ਕਹਿ।
ਦੇ ਦਾਂਗੇ, ਬਾਅਦ ਚ ਦੇ ਦਾਂਗੇ ਜਦੋਂ ਹੋਣਗੇ।
ਤੁਹਾਡੀ ਘੱਟ ਆਮਦਨ ਹੈਗੀ ਆ, ਤੂੰ ਲੋਕਾਂ ਦਾ ਖਾਣ ਡਈ ਪੈਸਾ।
ਖਾਂਦੀ ਆ, ਪਤਾ ਨਹੀਂ ਕਿਹੜਾ ਖਾ ਲਿਆ ਤੇਰਾ ਪੰਜ ਲੱਖ ਹੀ ਤੇ ਬੜਾ ਜ਼ਿਆਦਾ ਤੇਰੇ ਪੈਸੇ ਖਾ।
ਰਿਸ਼ਤੇਦਾਰੀ ਦਾ ਲਿਹਾਜ਼ ਰੱਖ ਗੁਰਪ੍ਰੀਤ, ਤੇ ਤੇਰੇ ਭਰਾ ਨੂੰ ਮੈਂ ਦੱਸਤਾ ਨਾ, ਉਹਨੇ ਸਾਰੀ ਉਮਰ ਨਹੀਂ ਤੇਰੇ ਨਾਲ ਵਰਤਣਾ, ਤੈਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ।
ਹੂੰ
ਤੇ ਹਰ ਇਹ ਹਰ ਪਾਸੇ ਮਾਵਾਂ ਸਪੋਰਟ ਕਰਦੀਆਂ ਹੁੰਦੀਆਂ ਧੀ ਦੀ, ਤੇ ਤੈਨੂੰ ਪਤਾ ਮੰਮੀ ਜੀ ਵੀ ਤੇਰੇ ਪੂਰਾ ਖਿਲਾਫ ਨੇ, ਇੱਥੋਂ ਤੱਕ ਕਿ ਉਹ ਨਹੀਂ ਚਾਹੁੰਦੇ ਕਿ ਮੈਂ ਤੇਰੇ ਘਰ ਕਿੱਟੀ ਪਾਵਾਂ ਤੇ ਤੇਰੇ ਘਰ ਆਵਾਂ ਤੇ ਤੇਰੇ ਮਗਰ ਲੱਗਾ। ਤੈਨੂੰ ਸਭ ਕੁਝ ਪਤਾ ਵਾ।
ਮਿਲਵਰਤਨ, ਤੂੰ ਤੇ ਆਪ ਮੇਰੇ ਨਾਲ ਮਿਲਵਰਤਨਾ ਰੱਖੀ ਹੈ ਆਪਣੇ ਮਤਲਬ ਨੂੰ ਕਿ ਮੇਰੇ ਘਰ ਆਏਗੀ, ਏਸੀ ਥੱਲੇ ਬੈਠੇਗੀ ਤੇ ਖੁੱਲਾ ਖਾਣਾ ਪੀਣਾ ਮਿਲੂਗਾ, ਹਨਾ? ਇੱਥੇ ਆ ਕੇ ਪੀਜ਼ੇ ਡੱਫਦੀ ਰਹੀ ਜਿਹੜੇ। ਉਹਦੇ ਨਾਲ ਕਿਉਂ ਨਹੀਂ ਮਿਲ ਵਰਤਨਾ ਰੱਖੀ?
ਮੈਨੂੰ ਨਹੀਂ ਪਤਾ।
ਉਹ ਗਰੀਬ ਸੀ ਨਾ ਵਿਮਲ।
ਉਹਦੇ ਘਰ ਕਿਉਂ ਨਹੀਂ ਜਾਂਦੀ ਸੀ?
ਤੂੰ ਮੈਨੂੰ ਮਿਹਣੇ ਦੇਣ ਡਈ ਆ?
ਔਰ ਉਹ ਤੈਨੂੰ ਚੰਗੀ ਲੱਗਦੀ, ਤੈਨੂੰ ਤੈਨੂੰ ਮੈਂ ਚੰਗੀ ਲੱਗਦੀ ਸੀ। ਇੱਥੇ ਤੇਰਾ ਫਾਇਦਾ ਸੀ।
ਮੈਨੂੰ ਨਹੀਂ ਪਤਾ ਗੁਰਪ੍ਰੀਤ, ਕਹਿੰਦੇ ਨਾ ਹਾਥੀ ਦੇ ਦੰਦ ਖਾਣ ਦੇ ਹੋਰ ਹੁੰਦੇ ਆ ਤੇ ਦਿਖਾਉਣ ਦੇ ਹੋਰ ਹੁੰਦੇ ਆ।
ਹੂੰ।
ਤੂੰ ਨਾ ਉਹਨਾਂ ਚੋਂ ਨਿਕਲੀ ਆ।
ਅੱਛਾ, ਮੈਨੂੰ ਕਹਿੰਦੀ ਹੈ, ਤੂੰ ਆਪ ਕੀ ਐ, ਆਪ ਕੀ ਆਈ ਐ? ਮੈਨੂੰ ਕਹਿੰਦੀ ਵੀ ਐ, ਮੇਰੇ ਨਾਲ ਤਾਂ ਹੀ ਤੂੰ ਮਿਲ ਵਰਤਣਾ ਰੱਖਦੀ ਵੀ ਸੀ। ਹੂੰ, ਆਪਣੇ ਮਤਲਬ ਨੂੰ ਜਦੋਂ ਗੱਡੀ 'ਚ ਡਰਾਈਵਰਾਂ ਦੇ ਨਾਲ ਘੁੰਮਦੀ ਸੀ, ਇਸੇ ਗੱਡੀ 'ਚ ਜਾਂਦੇ ਗੁਰਪ੍ਰੀਤ, ਇੱਥੇ ਜਾਂਦੇ, ਇਹ ਮੋਲ ਜਾਂਦੇ, ਉਹ ਮੋਲ ਜਾਂਦੇ, ਆਪਣੇ ਫਾਇਦੇ ਨੂੰ, ਹਨਾ? ਅੱਜ ਮੈਨੂੰ ਤਾਨੇ ਮੇਨੇ ਮਾਰਦੀ ਵੀ ਐ। ਤੇ ਵਿਮਲ ਨਾਲ ਕਿਉਂ ਨਹੀਂ ਸੀ ਜਾਂਦੀ? ਮੇਰੀ ਵੀ ਮਿਲ ਵਰਤਣਾ ਉਹਦੇ ਨਾਲ ਘਟਾਈ ਨਾ ਤੇਰੇ ਕਰਕੇ, ਤੂੰ ਸਾਰੀ ਵਜ੍ਹਾ ਹੈਗੀ ਐ। ਮੇਰੀ ਬਿੱਲੀ ਮੈਨੂੰ ਵੀ ਆਓ ਸਾਰੀ ਸੁਸਾਇਟੀ 'ਚ ਮੈਂ ਤੈਨੂੰ ਬੈਠਣਾ ਉੱਠਣਾ ਸਿਖਾਇਆ, ਮੈਂ ਸਿਖਾਇਆ ਨਾ ਤੈਨੂੰ ਸਾਰਾ। ਤੈਨੂੰ ਤੇ ਕੱਪੜੇ ਪਾਉਣ ਦਾ ਢੰਗ ਨਹੀਂ ਸੀ, ਨਾ ਕਿਤੇ ਜਾਣ ਆਉਣ ਦੇ, ਨਾ ਕ- ਢੰਗ ਕਿਸੇ ਚੀਜ਼ ਦਾ। ਅੱਜ ਤੇ ਤੂੰ ਅੱਜ ਤੂੰ ਅੱਜ ਤੂੰ ਗੱਲਾਂ ਸੁਣਾਉਣ ਲੱਗ ਪਈ ਐ।
ਇਹੋ ਜਿਹੇ ਕੱਪੜੇ ਤਾਂ ਮੈਨੂੰ ਨਾ ਹੀ ਨਾ ਹੀ ਸਿਖਾਉਂਦੀ ਤੇ ਚੰਗਾ ਸੀ। ਇਹੋ ਜਿਹੇ ਕੱਪੜੇ ਮੈਨੂੰ ਨਾ ਹੀ ਸਿਖਾਉਂਦੀ। ਮੈਂ ਮੈਨੂੰ ਕੱਪੜੇ ਪਵਾਏ ਨਾ ਤੇ ਮੇਰੇ ਪੈਸੇ ਰੱਖ ਕੇ ਬਹਿ ਗਈ ਆ, ਲਾਲਚੀ ਕਿਸੇ ਥਾਂ ਦੀ।
ਹਾਂ, ਮੈਂ ਕਦੀ ਲਾਲਚੀ?
ਏਦਾਂ ਦੀਆਂ ਨਨਾਣਾਂ ਹੁੰਦੀਆਂ।
ਹਾਂ, ਏਦਾਂ ਦੀਆਂ ਭਾਬੀਆਂ ਵੀ ਨਹੀਂ ਹੁੰਦੀਆਂ ਜਿਹੜੀਆਂ ਪੰਜ ਲੱਖ ਪਿੱਛੇ ਮਰੀ ਜਾਂਦੀ ਵੀ ਐ, ਪਤਾ ਨਹੀਂ ਕਿੰਨੀ ਕੁ ਰਕਮ ਤੇਰੀ ਖਾ ਲਈ ਮੈਂ।
ਮੈਨੂੰ ਨਹੀਂ ਪਤਾ ਕਿ ਤੂੰ ਘਰ 'ਚ ਜਿੰਨੀਆਂ ਚੀਜ਼ਾਂ ਲਿਆਉਂਦੀ ਆ ਨਾ, ਇਹ ਮੇਰੀ ਕਿੱਟੀ ਸਿਰ ਤੇ ਲਿਆਉਂਦੀ ਆ। ਉਵੇਂ ਤੂੰ ਤੇ ਬੜੀ ਗੱਡੀਆਂ 'ਚ ਬੈਲਟਾਂ ਲਾ ਲਾ ਘੁੰਮਦੀ ਆ ਤੇ ਕਿਸ਼ਤ ਮੇਰੇ ਪੈਸੇ ਤੋਂ ਦੇਣ ਡਈ ਆ। ਆਇਆ ਕਾ ਤੇਰੀ।
ਆਪਣੀ ਔਕਾਤ ਸਾਂਭ ਕੇ ਰੱਖ।
ਠੀਕ ਹੈ, ਮੰਮੀ ਕਹਿੰਦੀ ਸੀ ਕਿ ਇਹਦੇ ਮੂੰਹ ਨਾ ਲੱਗਿਆ ਕਰ ਤੇ ਨਾ ਇਹਦੇ ਘਰ ਜਾਇਆ ਕਰ।
ਆਹੋ, ਮੰਮੀ ਆ ਅੱਜ ਬੜੀ ਚੰਗੀ, ਉਹਦਾ ਤਾਂ ਤੈਨੂੰ ਵੀ ਨਹੀਂ ਸੱਸ ਚੰਗੀ ਲੱਗਦੀ ਸੀ, ਹੁਣ ਤੈਨੂੰ ਸੱਸ ਚੰਗੀ ਲੱਗਣ ਲੱਗ ਪਈ। ਮੇਰੇ ਸਾਹਮਣੇ ਮੇਰੀ ਮਾਂ ਨੂੰ ਬੋਲਦੀ ਸੀ ਉਦੋਂ ਮੈਂ ਵੀ ਤੇਰਾ ਸਾਥ ਦਿੰਦੀ ਸੀ, ਪੂਰਾ ਦਿੰਦੀ ਸੀ ਕਿ ਨਹੀਂ?
ਗੁਰਪ੍ਰੀਤ, ਸੱਸ ਮੈਨੂੰ ਤਾਂ ਚੰਗੀ ਲੱਗਣ ਡਈ ਆ ਕਿ ਉਹ ਸੱਚੀ ਨਿਕਲੀ ਅੱਜ, ਤੇ ਤੂੰ ਤੂੰ ਝੂਠੀ ਨਿਕਲੀ ਆ।
ਹੂੰ, ਸੱਚੀ ਨਿਕਲੀ ਏ।
ਤੂੰ ਆਪਣੇ ਭਰਾ ਭਾਬੀ ਨੂੰ ਨਹੀਂ ਬਖਸ਼ਣ ਦੀ ਤੇ ਬਾਹਰ ਲੋਕਾਂ ਨੂੰ ਕੀ ਬਖਸ਼ਦੀ ਹੋਏਗੀ? ਅੱਜ ਮੈਨੂੰ ਪਤਾ ਲੱਗਾ ਕਿ ਆ ਜਿਹੜੀ ਤੂੰ ਛਪੰਜਾ ਛਪੰਜਾ ਮੈਂਬਰ ਇਕੱਠੇ ਕਰਕੇ ਕਿੱਟੀਆਂ ਪਾਉਣੀ ਸੀ ਨਾ, ਉਹਨਾਂ ਦੀਆਂ ਕਿੱਟੀਆਂ ਦੇ ਪੈਸੇ ਪੰਜ ਪੰਜ ਦਸ ਦਸ ਲੱਖ ਚੁੱਕ ਕੇ ਤੇ ਆਪਣਾ ਘਰ ਬਾਰ ਕੋਠੀਆਂ ਬਣਾ ਲੀਆਂ ਤੇ ਗੱਡੀਆਂ ਲੈ ਲੀਆਂ ਤੇ ਮੂੰਹਾਂ ਤੇ ਲਿੰਬਾ ਪੋਚੀਆਂ ਕਰਾ ਕੇ ਤੇ ਵੱਡੇ ਵੱਡੇ ਸਲੂਨਾਂ 'ਚ ਜਾਨੀ ਸੀ, ਜਿੱਥੇ ਚੌਦਾਂ ਚੌਦਾਂ ਹਜ਼ਾਰ ਬਿੱਲ ਬਣਦਾ ਸੀ। ਆ ਲੋਕਾਂ ਸਿਰੋਂ ਕਰਦੀ ਆ ਤੂੰ ਸਭ ਕੁਝ। ਅੱਜ ਤੇਰੀ ਅੱਜ ਤੇਰੀ ਅਸਲੀ ਔਕਾਤ ਮੇਰੇ ਸਾਹਮਣੇ ਆਈ ਆ ਕਿ ਤੂੰ ਕੀ ਆ। ਇਹ ਨਾ ਭੁੱਲੀ ਕਿ ਲੋਕਾਂ ਦਾ ਪੈਸਾ ਖਾ ਕੇ ਤੂੰ ਕਿਤੇ ਸੁੱਖ ਪਾਏਂਗੀ। ਮਹਾਰਾਜ ਇੱਥੇ ਹੀ ਹੋ, ਲੋਕਾਂ ਦਾ ਇੱਕ ਰੁਪਈਆ ਵੀ ਖਾਏਂਗੀ ਨਾ ਤੇ ਲੱਖ ਰੁਪਈਆ ਤੇਰੇ ਵਿੱਚੋਂ ਨਾ ਰੱਬ ਕੱਢੂਗਾ ਤੇ ਮੇਰਾ ਨਾਂ ਵਟਾ ਦੀ। ਨਹੀਂ ਮੇਰਾ ਪੰਜ ਲੱਖ ਪੰਜ ਲੱਖ ਖਾ ਕੇ ਤੇਰਾ ਪੰਦਰਾਂ ਲੱਖ ਨਾ ਨਾ ਰੱਬ ਨੇ ਕੱਢਿਆ ਤੇ ਮੇਰਾ ਨਾਂ ਵਟਾ ਦੀ। ਤੇ ਰਿਸ਼ਤੇਦਾਰੀ ਰਿਸ਼ਤੇਦਾਰੀ ਪੈ ਗਈ ਖੂਹ 'ਚ। ਤੇਰੇ ਵਰਗੀ ਨਨਾਣ ਦੇ ਮੈਂ ਰਾਹ ਨਹੀਂ ਜਾਂਦੀ।
ਤੂੰ ਕਿੱਥੋਂ ਲੈ ਕੇ ਆਈ ਐ? ਤੂੰ ਕਿੱਥੋਂ ਲੈ ਕੇ ਆਈ? ਮੇਰੇ ਭਰਾ ਦੇ ਪੈਸੇ ਆ, ਫਿਰ ਕੀ ਹੋ ਗਿਆ?
ਤੇਰੇ ਝਾਟੇ ਚੋਂ
ਮੇਰੇ ਭਰਾ ਦੇ ਪੈਸੇ ਆ। ਗੈਟ ਆਊਟ, ਆਊਟ ਹੋ ਜਾ ਮੇਰੇ ਘਰ ਚੋਂ ਬਾਹਰ।
ਆ ਕਿਹਦੇ ਕੋ ਅੰਗਰੇਜ਼ੀ ਦੀ ਲੈਣ ਸਿੱਖੀ ਹੋ ਹੈ?
ਪੈਸੇ ਤੇ ਤੈਨੂੰ ਮਿਲਣੇ ਨਹੀਂ, ਪੈਸੇ ਪੈਸੇ ਤੇ ਤੈਨੂੰ ਮਿਲਣੇ ਨਹੀਂ, ਉਹ ਤਾਂ ਤੂੰ ਭੁੱਲ ਜਾ।
ਤੇਰੀ ਔਕਾਤ ਤੇ ਲੋਕਾਂ ਸਿਰ ਤੇ ਆ, ਅੰਗਰੇਜ਼ੀ ਦੀ ਲੈਣ ਕਿੱਥੋਂ ਸਿੱਖੀ ਹੋ?
ਹਾਂ, ਮੈਂ ਕਿਹਾ ਨਿਕਲ ਜਾ, ਚੱਲ ਨਿਕਲ ਮੇਰੇ ਘਰੋਂ।
ਮੈਂ ਮੈਂ ਤੇਰੇ ਵਰਗੀ ਠੱਗਣੀ ਦੇ, ਉਹ ਬਕਵਾਸ ਬੰਦ ਕਰ।
ਵੜੀ ਨਾ ਮੇਰੇ ਘਰ, ਅੱਗੇ ਤੋਂ ਮੇਰੇ ਘਰ ਨਾ ਵੜੀ।
ਤੇਰੇ ਵਰਗੀ ਠੱਗਣੀ ਦਾ ਮੈਂ ਘਰ ਇੱਕ ਵਾਰੀ ਨਹੀਂ ਆਉਂਦੀ।
ਠੱਗਣੀ।
ਤੇਰੇ ਵਰਗੀ ਦੇ ਘਰ ਮੈਂ ਕਰਨ ਕੀ ਆਉਣਾ? ਲੋਕਾਂ ਦਾ ਇੱਥੇ ਫਰਨੀਚਰ ਪਿਆ ਹੈ, ਕੋਠੀ ਲੋਕਾਂ ਨੇ ਬਣਾਈ, ਲੋਕਾਂ ਨੇ ਤੈਨੂੰ ਗੱਡੀ ਲੈ ਕੇ ਦਿੱਤੀ, ਤੇਰੀ ਆਪਣੀ ਔਕਾਤ ਕੀ ਆ?
ਹਾਂ, ਵੜੀ ਵੀ ਨਾ। ਹਾਂ, ਤੈਨੂੰ ਕਿਉਂ ਪੀੜ ਪੈਂਦੀ ਪਈ ਹੈ? ਜਿੱਥੋਂ ਮਰਜ਼ੀ ਬਣਾਵਾਂ ਮੈਂ।
ਨੀ ਫਿੱਟੇ ਮੂੰਹ ਤੇਰੀ ਕਰਤੂਤ ਦਾ, ਤੇਰੇ ਆਪਣੇ ਪੱਲੇ ਕੀ ਆ? ਮੇਰੇ ਪੈਸੇ ਖਾ ਗਈ ਹੈ ਨਾ, ਵੇਖੀ ਰੱਬ ਤੇਰੇ ਕੱਢਦਾ।
ਚੱਲ ਚੱਲ, ਵੇਖਦੇ ਕਿਹੜੇ ਨਿਕਲਦੇ ਆ।
ਤੇਰੇ ਪਰ ਤੇਰਾ ਭਰਾ, ਤੇਰਾ ਭਰਾ ਤੇ ਤੇਰੀ ਮਾਂ ਠੀਕ ਹੀ ਆਹੋ, ਠੀਕ ਹੀ।
ਚੱਲ ਚੱਲ ਨਿਕਲ। ਮੈਂ ਕਿਹਾ ਨਿਕਲ, ਨਿਕਲ ਇੱਥੋਂ। ਨਿਕਲਦੀ ਕਿ ਨਹੀਂ ਨਿਕਲਦੀ?
ਉਹ ਚੰਗੇ ਭਲੇ ਹੀ ਕਹਿੰਦੇ ਸਾਡੀ ਕੁੜੀ ਸ਼ਦੈਣ ਡੰਗਰ ਆ।
ਮੈਂ ਕਿਹਾ ਮੇਰੇ ਬਾਰੇ ਨਾ ਬੋਲੀ ਬਾਜ ਫਾਲਤੂ। ਚੱਲ ਨਿਕਲ, ਮੈਂ ਕਿਹਾ ਨਿਕਲ ਜਾ ਬਾਹਰ ਇੱਥੋਂ।
ਕਿਆ ਕੀ ਕਰ ਲੇਗੀ?
ਮੈਨੂੰ ਬੜਾ ਗੁੱਸਾ ਆਉਂਦਾ ਵੇ।
ਗਾਜਰ ਵਰਗੀ ਹੈਗੀ, ਚੁੱਕ ਕੇ ਬਾਹਰ ਮਾਰੂੰਗੀ।
ਮੈਂ ਲਿਹਾਜ਼ ਕਰਦੀ ਵੀ ਤੇਰਾ ਕਿ ਤੂੰ ਮੇਰੀ ਭਾਬੀ ਹੈਗੀ ਬਸ।
ਤੇ ਮੈਂ ਵੀ ਨਹੀਂ ਲਿਹਾਜ਼ ਕਰਨਾ ਵੀ ਮੇਰੀ ਨਨਾਣ ਆ।
ਬਸ ਮੇਰੀ ਬਰਦਾਸ਼ਤ ਤੇ ਹੱਦ ਹੋ ਗਈ। ਚੱਲ ਨਿਕਲ, ਫੇਰ ਨਾ ਕਹੀਂ, ਫੇਰ ਨਾ ਕਹੀਂ, ਵੱਧ ਘੱਟ ਹੋ ਜਾਏਗੀ।
ਚੁੱਕ ਕੇ ਛੱਤ ਤੇ ਨਾ ਤੈਨੂੰ ਟੰਗਤਾ ਤੇ ਅੱਗ ਪਾ ਆ।
ਚੱਲ ਨਿਕਲ।
ਤੈਨੂੰ ਤੈਨੂੰ ਤੇ ਪ੍ਰੈਕਟਿਸ ਬੜੀ ਆ, ਮੈਂਬਰਾਂ ਦੇ ਪੈਸੇ ਖਾ ਕੇ ਤੇ ਮੁੜ ਕੇ ਬਕਵਾਸ ਕਰਕੇ ਸੱਚੇ ਹੋ ਜਾਣਾ। ਤੇਰੇ ਵਰਗੀਆਂ ਨੂੰ ਪ੍ਰੈਕਟਿਸ ਹੁੰਦੀ ਆ ਲੋਕਾਂ ਦੇ ਪੈਸੇ ਖਾਣ ਵਾਲੀਆਂ ਨੂੰ।
ਹਾਂ ਚੱਲ, ਪ੍ਰੈਕਟਿਸ ਹੈ ਨਾ ਫਿਰ। ਚੱਲ ਨਿਕਲ, ਚੱਲ ਨਿਕਲ।
ਤੂੰ ਤੇ ਰਿਸ਼ਤੇਦਾਰੀ ਨੇ ਬਖਸ਼ੀ, ਲੋਕਾਂ ਨੂੰ ਕੀ ਬਖਸ਼ਦੀ ਹੋਏਗੀ? ਪਾਲਾ ਫੇਰ ਛਪੰਜਾ ਮੈਂਬਰ ਕਰ ਲਾ ਇਕੱਠੇ ਤੇ ਖਾ ਲਾ, ਵੱਡੀ ਗੱਡੀ ਲੈ ਲੈ ਤੇ ਗਾੜੀ ਬਹਿ ਜਾ।
ਕਰ ਲਾਂਗੀ, ਕਰ ਲਾਂਗੀ। ਹਾਂ, ਇਹ ਤੋਂ ਵੱਡੀ ਲੱਗ ਗੱਡੀ ਲਵਾਂਗੀ ਫੇਰ। ਤੇਰੇ ਕਿਉਂ ਕਲੇਜਾ ਮੱਚਦਾ ਵੇ ਹੈ?
ਤੇਰੇ ਤੇਰੇ ਵਰਗੀਆਂ ਦਾ ਐਂਡ ਤੇ ਹਸ਼ਰ ਉਹ ਹੁੰਦਾ ਹੁੰਦਾ, ਦੁਨੀਆ ਵੇਖਣ ਆਉਂਦੀ ਹੁੰਦੀ ਆ।
ਉਹ ਤੂੰ ਨਾ ਪਰਵਾਹ ਕਰ ਮੇਰੇ ਘਰ ਸ਼ਾਈ।
ਉਹ ਦਫਾ ਉਧਰ, ਚਪੇੜਾ ਨਾ ਖਾਲੀ ਮੇਰੇ ਕੋਲ।
ਚੱਲ ਨਿਕਲ, ਨਿਕਲ, ਚੱਲ ਚੱਲ ਨਿਕਲ।
ਕਿ ਮਾਤਾ ਕਹਿੰਦੀ ਸੀ ਕਿ ਮੇਰੀ ਕੁੜੀ ਕਿਸੇ ਔਕਾਤ ਦੀ ਮਾਲਕ ਨਹੀਂ ਤੇ ਨਾ ਇਹਨੇ ਕਿਸੇ ਨਾਲ ਬਣਾ ਕੇ ਰੱਖੀ ਆ। ਉਹੋ ਜੀ ਮੈਂ ਡੰਗਰ ਜਿਹੜੀ ਤੇਰੇ ਮਗਰ ਲੱਗ ਗਈ, ਆਪਣਾ ਘਰ ਗਵਾਇਆ। ਮੇਰੀ ਤੇ ਉਹ ਗੱਲ ਹੋ ਗਈ, ਘਰੋਂ ਘਰ ਗਵਾਇਆ ਤੇ ਬਾਹਰੋਂ ਪੜੂਆ ਖਵਾਇਆ। ਅਜੇ ਤੇ ਮੇਰੀ ਕਲਾਸ ਘਰੇ ਜਾ ਕੇ ਲੱਗਣੀ ਆ।
ਜਾਓ ਜਾਓ, ਘਰੇ ਕਲਾਸ ਲਾ।
ਲੈ, ਰਸੋਈ ਤੇ ਸਾਰੀ ਭਾਂਡਿਆਂ ਨਾਲ ਭਰੀ ਆ। ਪਤਾ ਨਹੀਂ ਰਾਤੀ ਕੰਮ ਹੀ ਨਹੀਂ ਕੀਤਾ, ਹਨੇਰੇ ਆਈ ਆ, ਸੌਂ ਗਈ ਆ, ਕੰਮ ਸਾਰਾ ਉਤਰਾ ਹੀ ਪਿਆ ਵਾ। ਚਲ ਕੋਈ ਨਹੀਂ, ਕੰਮ ਦੀ ਕਿਹੜੀ ਗੱਲ ਆ, ਮੈਂ ਆਪੇ ਕਰ ਲੈਂਦੀ ਆ। ਮੈਂ ਤੇ ਨਾ ਐਵੇਂ ਬੜੀ ਸ਼ਦੈਣ ਬਣੀ ਰਹੀ, ਲੋਕਾਂ ਦੇ ਮਗਰ ਲੱਗਦੀ ਰਹੀ ਆ ਕਿ ਤੇਰੀ ਨੂੰਹ ਤੇ ਬੜਾ ਖਰਚਾ ਕਰਦੀ ਆ, ਪਰ ਮੇਰੀ ਨੂੰਹ ਸਿਆਣੀ ਬੜੀ ਨਿਕਲੀ। ਉਹਨੇ ਤੇ ਭੈਣਾ ਸਾਰਾ ਭਾਰ ਹੀ ਆਪਣੇ ਸਿਰ ਤੇ ਲੈ ਲਿਆ। ਉਹਨੇ ਤੇ ਵੇਲਾ ਕਿਤੇ ਪੈਸਿਆਂ ਦੀ ਲੋੜ ਪਈ ਆ, ਅਗਲੀ ਨੇ ਕਿੱਟੀ ਪਾਈ ਸੀ। ਜੇ ਭੈਣਾ ਕਿੱਟੀ ਨਾ ਪਾਈ ਹੁੰਦੀ ਤੇ ਮੇਰਾ ਪੁੱਤ ਕਿੱਥੋਂ ਕਰਜ਼ਾ ਲਾਹੁੰਦਾ, ਕਿੱਥੋਂ ਕਿਸ਼ਤ ਦਿੰਦਾ? ਥੋੜੇ ਥੋੜੇ ਮੈਂ ਤੇ ਆਖਾਂ ਕਿਤੇ ਫੜਾਉਂਦਾ ਵਾ ਤੇ ਇਹ ਨਾ ਹੋਵੇ ਵੀ ਦੇ ਤੇਰੇ ਦੀ ਖਰਚੀ ਜਾਂਦੀ, ਪਰ ਸਿਆਣੀ ਆ, ਚਲੋ ਕਿਤੇ ਹਜ਼ਾਰ ਦੋ ਖਰਚਦੀ ਹੋਊ, ਨਿੱਕਾ ਮੋਟਾ ਸਮਾਨ ਵੀ ਤੇ ਲਿਆਉਣਾ ਹੁੰਦਾ। ਚਲੋ ਇੰਨੀ ਤੇ ਮੈਨੂੰ ਤਸੱਲੀ ਹੋ ਗਈ ਆ ਵੀ ਮੇਰੀ ਨੂੰਹ ਸਿਆਣੀ ਆ, ਜੇ ਪੈਸੇ ਬਾਅਦ ਚ ਵੀ ਇਹਨੂੰ ਫੜਾਊਗਾ ਨਾ ਤੇ ਹਿਸਾਬ ਨਾਲ ਖਰਚੂਗੀ। ਭੈਣਾ ਮੈਂ ਤੇ ਕਿਤੇ ਡੁੱਬ ਡੁੱਬ ਜਾਣ ਡਈ ਹਾਂ, ਮੇਰਾ ਪੁੱਤ ਤੇ ਕਿਤੇ ਇੰਨਾ ਫਿਕਰ ਚ ਕਿਤੇ ਰੋਟੀ ਨਹੀਂ ਖਾਧੀ ਉਹਨੇ, ਕਿਤੇ ਚਾਹ ਨਹੀਂ ਪੀਤੀ, ਕਿਤੇ ਨਹਾਤਾ ਧੋਤਾ ਨਹੀਂ, ਵੀ ਟੈਨਸ਼ਨ ਦੇ ਵਿੱਚ ਹੀ ਬੈਠਾ ਰਿਹਾ ਵੀ ਹੁਣ ਮੈਂ ਕੀ ਕਰੂੰਗਾ, ਸਾਰੇ ਪੈਸੇ ਦੇ ਜਾੜ ਆਈ ਆ। ਪਰ ਚੱਲ ਮੈਨੂੰ ਇਹ ਬੜਾ ਚਾਅ ਆ ਵੀ ਮੇਰੀ ਨੂੰਹ ਬੜੀ ਸਿਆਣੀ, ਹੁਣ ਲੋਕਾਂ ਨੂੰ ਮੈਂ ਦੱਸਣ ਵਾਲੀ ਬਣੂੰਗੀ ਵੀ ਵੇਖ ਲਓ, ਤੁਸੀਂ ਆਂਦੇ ਹੋ ਤੇਰੀ ਨੂੰਹ ਖਰਚਾ ਬੜਾ ਕਰਦੀ ਆ, ਤੇ ਮੇਰੀ ਨੂੰਹ ਤੇ ਕਿੱਟੀ ਪਾਈ ਕਿਤੇ ਉਹਨੇ ਤੇ ਪੰਜ ਲੱਖ ਰੁਪਈਆ ਜਮ੍ਹਾਂ ਕਰ ਲਿਆ। ਚਲੋ ਉਹਦੇ ਸਿਰ ਤੋਂ ਲੱਥੂ ਭਾਰ ਤੇ ਸਾਡੀ ਹੋਈ ਟੈਨਸ਼ਨ ਖਤਮ। ਮੇਰਾ ਮੁੰਡਾ ਵੀ ਕਿਤੇ ਕਿਸ਼ਤ ਲਾਊਗਾ, ਆਪਣੇ ਕਿਤੇ ਕਾਰੋਬਾਰ ਤਾਂ ਕਰੂਗਾ ਤੇ ਮੈਨੂੰ ਹੀ ਚਾਅ ਚੜ੍ਹਨਾ ਵਾ। ਕੰਮ ਦਾ ਕੀ, ਕੰਮ ਤੇ ਕਰ ਲਈਦਾ, ਪਰ ਇੱਕ ਗੱਲ ਆ, ਉੱਠੀ ਨਹੀਂ ਗੀ, ਆਈ ਵੀ ਲੇਟ ਆ, ਤੇ ਉੱਠ ਕੇ ਕੰਮ ਕੁੰਮ ਕੋਈ ਨਹੀਂ, ਚਾਹ ਚੂਹ ਨਹੀਂ ਪੀਤੀ। ਤੇ ਮੇਰਾ ਵੇਖਣ ਦਾ ਤਾਂ ਫਰਜ਼ ਹੈਗਾ ਹੀ ਨਾ ਵੀ ਕਿਉਂ ਪਈ ਆ। ਅੱਗੇ ਤੈਨੂੰ ਮੈਂ ਬੁਰਾ ਹੀ ਸਮਝਦੀ ਰਹੀ ਆ, ਹੁਣ ਤੇ ਮੈਂ ਇਹਨੂੰ ਆਪਣੀ ਧੀਆਂ ਵਾਂਗੂ ਰੱਖੂੰਗੀ। ਮੇਰੀ ਧੀ ਬਹੁਤ ਸਿਆਣੀ ਆ, ਬੜੇ ਕੰਮ ਸਵਾਰੂਗੀ, ਵੇਖੀ ਤਾਂ ਸਹੀ। ਚੰਗਾ ਉਹਨੂੰ ਮੈਂ ਕਹਿਣਾ ਤੂੰ ਰਾਣਿਆ ਇਹਨੂੰ ਹੀ ਪੈਸੇ ਦਿਆ ਕਰ, ਸਾਂਭ ਕੇ ਰੱਖਦੀ, ਕਿੱਟੀਆਂ ਕੁੱਟੀਆਂ ਪਾਉਂਦੀ। ਮੈਨੂੰ ਕਾਹਦੀਆਂ ਪਤਾ ਕਿੱਟੀਆਂ ਕੁੱਟੀਆਂ ਦਾ, ਮੈਂ ਤੇ ਆ ਦੋ ਚਾਰ ਹਜ਼ਾਰ ਵਾਲੀ ਕਮੇਟੀ ਕਿਤੇ ਪਾ ਛੱਡਣੀ ਸੀ। ਉਹਨੂੰ ਮੈਂ ਕਿਤੇ ਪੰਜ ਲੱਖ ਥੋੜੀ ਜੋੜ ਕੇ ਦੇਣਾ ਸੀ, ਅਗਲੀ ਨੇ ਤੇ ਪੰਜ ਲੱਖ ਜੋੜ ਕੇ ਦਿੱਤਾ। ਸਿਆਣੀ ਨਿਕਲੀ, ਚਲੋ ਮੁੰਡਾ ਵੀ ਖੁਸ਼ ਤੇ ਨੂੰਹ ਵੀ ਖੁਸ਼, ਸਾਰੀ ਪ੍ਰੋਬਲਮ ਮੇਰੀ ਦੂਰ ਹੋ ਗਈ। ਹੁਣ ਮੈਂ ਇੰਨਾ ਵਾਂ ਉਹਨੂੰ ਵੀ ਵੇਹਨੀ ਆ ਵੀ ਕਿਉਂ ਨਹੀਂ ਉੱਠੀ। ਰਾਤ ਨਾ ਰਾਣਾ ਵੀ ਨਹੀਂ ਘਰ ਆਇਆ। ਚਲੋ ਕਹਿ ਕੇ ਗਿਆ ਸੀ ਵੀ ਮਾਤਾ ਅੱਜ ਮੈਂ ਘਰ ਨਹੀਂ ਆਉਣਾ ਰਾਤ ਨੂੰ, ਮੈਨੂੰ ਕੋਈ ਕੰਮ ਆ। ਚੱਲ ਕੋਈ ਗੱਲ ਨਹੀਂ ਆ, ਆ ਜਾਊਗਾ, ਉਹ ਆਉਂਦਾ ਹੀ ਹੋਣਾ ਵਾ। ਆਉਂਦੇ ਨੇ ਪੈ ਜਾਣਾ ਕਾਹਲ। ਉਹਨੂੰ ਮੈਂ ਆਨੀ ਆ ਵੀ ਪੁੱਤ ਪੈਸੇ ਲਿਆ ਲਿਆਈ ਆ ਤੇ ਗਿਣ ਗੁਣ ਕੇ ਤੇ ਸੂਤਰ ਕਰਕੇ ਰੱਖ, ਰਾਣਾ ਆਉਂਦਾ ਹੀ ਹੋਣਾ ਤੇ ਉਹਨੂੰ ਫੜਾਵੀਂ। ਚੱਲ ਹੁਣ ਮੈਂ ਉਹਨੂੰ ਉਠਾ ਕੇ ਆਉਣੀ ਆ ਵੀ ਪੁੱਤ ਉੱਠ ਤਾਂ। ਪੁੱਤ ਉੱਠ ਕੇ ਬੈਠੀ ਤੇ ਸਿਰ ਕਿਉਂ ਫੜਿਆ ਈ?
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਹੁਣ ਨਾ ਵੈਸੇ ਥੋੜਾ ਸਿਰ ਦਰਦ ਜਿਹਾ ਹੁੰਦਾ ਪਿਆ ਸੀ। ਮੰਮੀ, ਥੋੜੀ ਜਿਹੀ ਚਾਹ ਬਣਾ ਦੋਗੇ ਤੁਸੀਂ ਮੈਨੂੰ?
ਚਾਹ ਤੇ ਪੁੱਤ ਮੈਂ ਤੈਨੂੰ ਬਣਾ ਦਿੰਨੀ ਆ।
ਹਾਂਜੀ।
ਇੱਕ ਗੱਲ ਆ ਵੀ ਰਾਣਾ ਪੁੱਤ ਆਉਂਦਾ ਹੋਣਾ ਵਾ, ਉਹਨੇ ਪੈ ਜਾਣਾ ਕਾਹਲ, ਤੈਨੂੰ ਪਤਾ ਪਹਿਲਾਂ ਰਾਤੀ ਨੂੰ ਘਰ ਨਹੀਂ ਆਇਆ।
ਹਾਂਜੀ।
ਉਹਨੇ ਕਿਹਾ ਸੀ ਵੀ ਮੰਮੀ ਮੈਨੂੰ ਕੋਈ ਕੰਮ, ਮੈਂ ਨਹੀਂ ਆਉਣਾ।
ਹਾਂ ਮੰਮੀ, ਮੈਨੂੰ ਵੀ ਇਹਨਾਂ ਨੇ ਫੋਨ ਕਰਤਾ ਸੀ ਵੀ ਕਿ ਮੈਂ ਅੱਜ ਨਹੀਂ ਆਉਣਾ ਹੈਗਾ, ਮੈਂ ਸਵੇਰੇ ਆਉਂਗਾ ਘਰ, ਤੇ ਹੁਣ ਆਉਣ ਵਾਲੇ ਹੋਣੇ, ਕੋਈ ਗੱਲ ਨਹੀਂ।
ਉਹ ਆਉਣ ਵਾਲਾ ਹੋਣਾ ਤੇ ਲਿਆ ਪੁੱਤ, ਜਿਹੜੇ ਤੂੰ ਪੈਸੇ ਲਿਆਈ ਆ ਗਿਣ ਗੁਣ ਕੇ ਰੱਖ ਲਈਏ। ਗੇ ਉੱਠ ਕੇ ਕੱਢ ਤੇ ਮੈਂ ਤੇਰੇ ਨਾਲ ਗਣਾਉਣੀ ਆ। ਤੇ ਪੁੱਤ ਰੱਖੇ ਹੋਣਗੇ ਤੇ ਅਗਰ ਲੈ ਕੇ ਗਾਂਹ ਜਾਊਗਾ ਰਾਣਾ, ਕਾਹਲ ਨਾ ਪਊਗਾ। ਆ ਪੁੱਤ ਇੰਨੀ ਪਰੇਸ਼ਾਨ ਆ, ਮੈਨੂੰ ਦੱਸ ਕੀ ਗੱਲ ਆ? ਉਹ ਗੁਰਪ੍ਰੀਤ ਨੇ ਤੈਨੂੰ ਕੁਛ ਕਿਹਾ ਵਾ? ਕਿਹੜੀ ਗੱਲੋਂ ਟੈਨਸ਼ਨ 'ਚ ਆ?
ਨਹੀਂ ਨਹੀਂ ਮੰਮੀ, ਵੈਸੇ ਸਿਰ ਦਰਦ ਕਰਦਾ ਪਿਆ ਹੈ। ਗੁਰਪ੍ਰੀਤ ਨੇ ਮੈਨੂੰ ਕੀ ਕਹਿਣਾ ਹੈ? ਮੰਮੀ, ਉਹ ਨਾ ਪਤਾ ਕੀ ਆ, ਉਹ
ਦੱਸੇਗੀ ਤਾਂ ਪਤਾ ਲੱਗੂ ਉਹ ਕੀ ਉਹ ਕੀ।
ਮੰਮੀ ਪੈਸੇ ਨਾ ਉਹ ਅ- ਅ- ਅਜੇ ਨਹੀਂ ਮਿਲਣੇ ਹੈਗੇ।
ਪੈਸੇ ਨਹੀਂ ਅਜੇ ਮਿਲਣੇ?
ਹਾਂ ਮੰਮੀ, ਅਜੇ ਨਹੀਂ ਮਿਲਣੇ ਪੈਸੇ। ਉਹ ਗੁਰਪ੍ਰੀਤ ਨਾ ਘਰ ਹੀ ਨਹੀਂ ਸੀ ਹੈਗੀ, ਮੈਂ ਤਾਂ ਕਰਕੇ ਟੈਨਸ਼ਨ 'ਚ ਆ। ਹੁਣ ਬਸ ਆਉਂਦੀ ਆ ਨਾ ਕਿਤੋਂ ਤੇ ਮੈਂ ਫੋਨ ਕਰਦੀ ਆ। ਉਹ ਅਮ,
ਤੇ ਤੂੰ ਪੁੱਤ ਫੋਨ ਕਰਕੇ ਪੁੱਛ ਲੈਣਾ ਸੀ ਕਿ ਗੁਰਪ੍ਰੀਤ ਤੂੰ ਕਿੱਥੇ ਆ, ਮੈਂ ਤੇਰੇ ਘਰ ਬੈਠੀ ਆ, ਮੈਨੂੰ ਆਹ ਕੰਮ, ਮੈਂ ਤੇ ਪੈਸੇ ਲੈਣ ਆਈ ਆ। ਹੁਣ ਪੁੱਤ ਰਣਜੀਤ ਨੂੰ ਕੀ ਕਵਾਂਗੇ ਆਪਾਂ? ਉਹਨੇ ਤੇ ਭੱਜੀ ਆਉਣਾ, ਉਹਨੇ ਕਹਿਣਾ ਲਿਆ ਲਿਆਈ ਉਹਨੂੰ ਤੇ ਚਾਹ ਬਣਾਉਣਾ ਵੀ ਲੈ ਕੇ ਆਈ ਆ ਤੇ ਮੈਂ ਮਿੰਟੋ ਮਿੰਟੀ ਦੇ ਆਵਾਂ।
ਮੰਮੀ ਉਹ ਮੰਮੀ, ਕਦੋਂ ਹੋਣਾ ਰਣਜੀਤ ਨੇ?
ਉਹ ਤੇ ਪੁੱਤ ਤੁਰਿਆ ਹੀ ਆਉਂਦਾ ਹੋਣਾ, ਵੇ ਰਾਤ ਦਾ ਘਰ ਨਹੀਂ ਆਇਆ, ਹੁਣ ਤੇ ਉਹਨੇ ਆਉਣਾ ਹੀ ਆ। ਉਹਨੇ ਕਿਹਾ ਵੀ ਮੈਂ ਤੁਰਿਆ ਆਉਣਾ ਵਾ ਤੇ ਤੁਸੀਂ ਗਿਣ ਗੁਣ ਕੇ ਪੈਸੇ, ਮੈਂ ਤਾਂ ਹੀ ਤੈਨੂੰ ਉਠਾਉਣਾ ਸੀ ਵੀ ਪੁੱਤ ਪੈਸੇ ਪੂਸੇ ਰੱਖ ਗਿਣ ਕੇ।
ਮੰਮੀ, ਤੁਸੀਂ ਮੈਨੂੰ ਚਾਹ ਦਾ ਕੱਪ ਬਣਾ ਦਿਓ, ਮੈਂ ਆਪਣੀ ਕਿਸੇ ਹੋਰ ਸਹੇਲੀ ਤੋਂ ਪੈਸਿਆਂ ਦਾ ਪਤਾ ਕਰਨ ਜਾਵਾਂ। ਉਹ ਗੁਰਪ੍ਰੀਤ ਤੇ ਘਰੇ ਨਹੀਂ ਹੈਗੀ ਹੱਲੇ, ਮੈਨੂੰ ਨਹੀਂ ਲੱਗਦਾ ਜੇ ਉਹ ਉੱਥੋਂ ਪੈਸੇ ਮਿਲਣਗੇ ਆਪਾਂ ਨੂੰ। ਮੈਂ ਕਿਸੇ ਹੋਰ ਕੋ ਪਤਾ ਕਰਦੀ ਆ ਫਿਰ।
ਚਾਹ ਤੇ ਪੁੱਤ ਤੈਨੂੰ ਮੈਂ ਬਣਾ ਦਿੰਨੀ ਆ, ਤੇ ਕਿਹੜੀ ਸਹੇਲੀ ਆ ਜਿਹੜੀ ਤੈਨੂੰ ਪੰਜ ਲੱਖ ਰੁਪਈਆ ਦਊਗੀ? ਤੇਰਾ ਦਿਮਾਗ ਸਹੀ ਆ? ਤੂੰ ਤਾਂ ਬੜੀ ਛੇਤੀ ਉਹਨੂੰ ਕਹਿ ਮੈਂ ਗੁਰਪ੍ਰੀਤ ਕੋਲ ਪੈਸੇ ਲਿਆਉਣੀ, ਤੇ ਪੁੱਤ ਉਹਨੂੰ ਹੁਣ ਕੀ ਜਵਾਬ ਦੇਵੇਂਗੀ?
ਮੰਮੀ, ਇਹੋ ਤੇ ਮੈਨੂੰ ਨਹੀਂ ਸਮਝ ਲੱਗਣ ਦੀ, ਉਹਨਾਂ ਨੇ ਤੇ ਕੁਝ ਸਮਝਣਾ ਵੀ ਨਹੀਂ ਹੈਗਾ, ਬੋਲਣਾ ਸ਼ੁਰੂ ਕਰ ਦੇਣਾ ਆ। ਨਾਲੇ ਉਹ ਤੇ ਕੱਲ ਪਰਸੋਂ ਦੇ ਇੰਨੇ ਜ਼ਿਆਦਾ ਟੈਨਸ਼ਨ 'ਚ ਆ ਨਾ, ਉਹ ਕਹਿੰਦੇ ਜੇ ਹੁਣ ਨਾ ਨਾ ਪੈਸੇ ਤੇਰੇ ਇਕੱਠੇ ਤੇ ਆਪਣਾ ਕੰਮ ਬਹੁਤ ਖਰਾਬ ਹੋ ਜਾਣਾ ਵਾ, ਵਿਆਜ ਪੈ ਪੈ ਕੇ ਪਤਾ ਨਹੀਂ ਕਿੱਥੇ ਕੰਮ ਚੱਲ ਜਾਣਾ ਵਾ, ਤੇ ਜਿਹੜਾ ਲੋਨ ਚੁੱਕ ਕੇ ਅਸੀਂ ਬਿਜ਼ਨਸ ਕੀਤਾ ਆ ਉਹ ਸਾਰਾ ਠੱਪ ਹੋ ਜਾਣਾ। ਮੰਮੀ, ਕੀ ਕਰੀਏ?
ਗੁਰਪ੍ਰੀਤ ਹੈ ਕਿੱਥੇ ਆ? ਉਹਨੂੰ ਫੋਨ ਕਰਨਾ ਸੀ, ਵੇਖ ਲਾ ਹੁਣ ਤੇਰਾ ਫੋਨ ਵੀ ਨਹੀਂ ਚੁੱਕਣ ਡਈ।
ਮੰਮੀ ਮੰਮੀ, ਮੈਂ ਮੈਨੂੰ ਬੜੇ ਫੋਨ ਲਾਏ ਆ, ਉਹ ਕਹਿੰਦੀ ਆ ਕਿ ਮੈਂ ਆਣ ਕੇ ਗੱਲ ਕਰਦੀ ਆ ਤੇਰੇ ਨਾਲ, ਇੱਕ ਦੋ ਦਿਨ ਮੈਨੂੰ ਲੱਗਣੇ ਆ, ਮੈਂ ਨਾ ਕਿਤੇ ਜ਼ਰੂਰੀ ਗਈ ਹੋਈ ਆ। ਮੰਮੀ, ਉਹਦੀ ਨਨਾਣ ਦੀ ਗਾਂਹ ਦੂਰ ਰਿਸ਼ਤੇਦਾਰ ਆ, ਉਹ ਠੀਕ ਨਹੀਂ ਹੈਗੀ, ਸਮਝ ਨਹੀਂ ਲੱਗਣ ਦੀ। ਮੈਂ ਤੇ ਆਪ ਬੜੀ ਟੈਨਸ਼ਨ 'ਚ ਆ ਮੰਮੀ, ਇਹਨਾਂ ਨੇ ਆਣ ਕੇ ਮੇਰੇ ਕੋਲ ਪੈਸੇ ਮੰਗਣ ਲੱਗ ਪੈਣੇ ਆ। ਹੁਣ ਮੈਂ ਕਿਹਦੇ ਕੋਲ ਪੈਸੇ ਲੈਣ ਜਾਵਾਂ?
ਪੁੱਤ ਉਹਨੇ ਤੇ ਤਰੀਕ ਤੇ ਪੈਸੇ ਤਾਰਨੇ ਸੀ, ਤੈਨੂੰ ਪਤਾ ਸੀ, ਪਰ ਹੁਣ ਆਪਾਂ ਉਹਨੂੰ ਕੀ ਜਵਾਬ ਦੇਵੇਂਗੀ ਆਏ ਨੂੰ ਵੀ ਗੁਰਪ੍ਰੀਤ ਕਿੱਥੇ ਆ?
ਮੰਮੀ
ਉਹਨੂੰ ਫੋਨ ਕਰ ਇੱਕ ਵਾਰਾਂ ਵੀ ਬਾਊ ਤੂੰ ਆ, ਸਾਨੂੰ ਜ਼ਰੂਰਤ ਆ, ਸਾਨੂੰ ਪੈਸੇ ਦੇ।
ਮੰਮੀ, ਮੇਰਾ ਨਾ ਸਿਰ ਪਾਟ ਹੀ ਚੱਲਿਆ ਵਾ, ਤੁਸੀਂ ਜਾਓ ਜਾ ਕੇ ਚਾਹ ਬਣਾ ਕੇ ਲਿਆਓ, ਮੈਂ ਕੁਝ ਸੋਚਦੀ ਆ। ਕੋਈ ਗੱਲ ਨਹੀਂ, ਗੁਰਪ੍ਰੀਤ ਨੂੰ ਫੋਨ ਲਾਉਂਦੀ ਆ, ਜੇ ਉਹ ਘਰੇ ਆ ਗਈ ਆ ਨਾ ਮੈਂ ਉਹਦੇ ਵੱਲ ਫੇਰ ਜਾਂਦੀ ਆ। ਮੰਮੀ, ਤੁਸੀਂ ਚਾਹ ਬਣਾ ਲਿਆਓ।
ਚੰਗਾ ਮੇਰੀ ਧੀ, ਤੂੰ ਫੋਨ ਕਰ, ਮੈਂ ਤੈਨੂੰ ਚਾਹ ਕੱਪ ਬਣਾ ਕੇ ਲਿਆ ਕੇ ਦਿੰਦੀ, ਟੈਨਸ਼ਨ ਨਾ ਲੈ, ਦਿਮਾਗ ਤੋਂ ਕੰਮ ਲੈ, ਉਹਨੂੰ ਫੋਨ ਕਰ, ਉਹਨੂੰ ਕਹਿ ਵੀ ਆ ਸਾਨੂੰ ਲੋੜ ਆ, ਮੈਂ ਚਾਹ ਬਣਾ ਕੇ ਲਿਆਈ ਹੈ। ਚੱਲ ਚੰਗਾ।
ਹਾਏ ਰੱਬਾ, ਕੀ ਦੱਸਾਂ ਇਹਨਾਂ ਦੋਵਾਂ ਜਾਣਿਆਂ ਨੂੰ ਕਿ ਉਹਨੇ ਤੇ ਪੈਸੇ ਦੇਣ ਤੋਂ ਇਨਕਾਰ ਕਰਤਾ ਆ। ਉਹ ਤੇ ਏਡੀ ਲਾਲਚੀ ਨਿਕਲੀ ਕਿ ਮੈਨੂੰ ਤੇ ਕਹਿੰਦਿਆਂ ਵੀ ਸ਼ਰਮ ਆਉਂਦੀ ਆ ਕਿ ਉਹ ਰਾਣੇ ਦੀ ਭੈਣ ਆ ਤੇ ਮੇਰੀ ਨਨਾਣ ਆ। ਕੀ ਦੱਸਾਂ ਮੰਮੀ ਜੀ ਨੂੰ? ਚੰਗਾ ਭਲਾ ਮੰਮੀ ਜੀ ਮੈਨੂੰ ਸਮਝਾਉਂਦੇ ਸੀ ਕਿ ਗੁਰਪ੍ਰੀਤ ਤੋਂ ਜਿੰਨਾ ਹੋ ਸਕਦਾ ਨਾ ਦੂਰੀ ਰੱਖ। ਇੱਕ ਮੈਂ ਹੀ ਪਾਗਲ ਸੀ ਜਿਹੜੀ ਇਹਦੇ ਮਗਰ ਲੱਗ ਗਈ, ਇੰਨੇ ਇੰਨੇ ਪੈਸੇ ਖੜ ਕੇ ਤੇ ਜਮ੍ਹਾਂ ਕਰਾਈ ਗਈ ਕਿ ਚੱਲ ਜਮ੍ਹਾਂ ਹੋਈ ਜਾਣਗੇ ਤੇ ਕੱਲ ਨੂੰ ਸਾਨੂੰ ਲੋੜ ਪਊਗੀ ਤੇ ਅਸੀਂ ਵਰਤ ਲਾਂਗੇ। ਮੈਂ ਕੀ ਕਰਾਂ ਹੁਣ, ਮੰਮੀ ਨੂੰ ਤੇ ਰਣਜੀਤ ਨੂੰ ਕਿੱਦਾਂ ਦੱਸਾਂ? ਹੈਂ, ਮੈਨੂੰ ਕੁਛ ਸਮਝ ਨਹੀਂ ਲੱਗਦੀ ਪਈ, ਮੇਰਾ ਤਾਂ ਸਿਰ ਪਾਟ ਕੇ ਦੋਹਰਾ ਹੋ ਚੱਲਿਆ ਵਾ। ਉਧਰੋਂ ਰਣਜੀਤ ਆਉਣ ਵਾਲੇ ਆ, ਉਹਨਾਂ ਨੇ ਆਉਂਦੇ ਹੀ ਮੈਨੂੰ ਕਹਿਣਾ ਕਿ ਮੈਨੂੰ ਪੈਸੇ ਫੜਾ, ਮੈਨੂੰ ਚਾਹੀਦੇ ਆ। ਕੀ ਕਰਾਂ ਮੈਂ, ਉਹਨਾਂ ਦਾ ਤਾਂ ਸੁਭਾਅ ਵੀ ਬੜਾ ਉਹੋ ਜਿਹਾ ਵਾ।
ਇੱਕ ਹਿਸਾਬ ਦਾ ਮੈਂ ਤੇ ਆਪਣਾ ਹੀ ਘਰ ਗਵਾਉਂਦੀ ਰਹੀ, ਉਹ ਤੇ ਇਕੱਠੇ ਕਰ ਕਰਕੇ ਤੇ ਆਪਣੇ ਕੰਮ ਕਰਦੀ ਰਹੀ। ਮੈਨੂੰ ਸਮਝ ਨਹੀਂ ਲੱਗਦੀ, ਅੱਜ ਕੱਲ੍ਹ ਤੇ ਰਿਸ਼ਤੇਦਾਰੀ 'ਚ ਇੰਨਾ ਲਿਹਾਜ਼ ਨਹੀਂ ਹੈਗਾ ਕਿ ਅਸੀਂ ਰਿਸ਼ਤੇਦਾਰਾਂ ਦੇ ਪੈਸੇ ਖਾਣ ਡੇ ਹਾਂ, ਕੱਲ੍ਹ ਨੂੰ ਕਿਹੜੇ ਮੂੰਹ ਨਾਲ ਮੱਥੇ ਲੱਗਾਂਗੇ। ਕੋਈ ਸ਼ਰਮ ਹਯਾ ਨਹੀਂ ਹੈਗੀ ਅੱਜ ਕੱਲ੍ਹ ਦੀ ਦੁਨੀਆ ਨੂੰ। ਕੀ ਕਰਾਂ ਮੈਂ? ਇਹਨਾਂ ਨੂੰ ਦੱਸਾਂ ਕਿ ਨਾ ਦੱਸਾਂ? ਜੇ ਮੈਂ ਨਹੀਂ ਦੱਸੂੰਗੀ ਤੇ ਮੈਂ ਕਰੂੰਗੀ ਕੀ? ਕਿੱਥੋਂ ਲਿਆਉਂਗੀ ਮੈਂ ਇੰਨੀ ਵੱਡੀ ਰਕਮ? ਮੈਨੂੰ ਦੱਸਣਾ ਤੇ ਪਊਗਾ ਹੀ। ਰਣਜੀਤ ਵੀ ਆਉਂਦੇ ਆ ਤੇ ਫੇਰ ਦੱਸਦੀ ਇਹਨਾਂ ਦੋਵਾਂ ਜਾਣਿਆਂ ਨੂੰ। ਮੇਰਾ ਤੇ ਦਿਲ ਘੱਟ ਘੱਟ ਜਾਣ ਡਿਆ, ਮੈਂ ਕੀ ਕਰਾਂ? ਹੋਏ ਹਜ਼ਾਰ ਦੋ ਹਜ਼ਾਰ ਹੋਵੇ ਤੇ ਮੈਂ ਸਬਰ ਵੀ ਕਰ ਲਾਂ, ਪੰਜ ਲੱਖ ਰੁਪਈਆ ਕਿੱਦਾਂ ਛੱਡ ਦੇਵਾਂ ਕਿਸੇ ਨੂੰ? ਜੇ ਇਹਨਾਂ ਨੂੰ ਜ਼ਿਆਦਾ ਗੁੱਸਾ ਚੜ ਗਿਆ ਤੇ ਪਤਾ ਨਹੀਂ ਕੀ ਕਰਨਗੇ।
ਲੈ ਪੁੱਤ, ਮੈਂ ਲਾਚੀ ਲੂਚੀ ਪਾ ਕੇ ਚਾਹ ਬਣਾ ਕੇ ਲਿਆਂਦੀ ਆ। ਤੇ ਪੁੱਤ ਕੀ ਗੱਲ ਹੋਈ ਤੈਨੂੰ? ਤਾਂ ਕਿਤੇ ਤੇਲੀਆਂ ਹੀ ਬੜੀਆਂ ਆਉਣ ਡਈਆਂ ਵਾਂ। ਠੀਕ ਵੀ ਹੈਗੀ ਆ?
ਨਹੀਂ ਨਹੀਂ ਮੰਮੀ, ਮੈਂ ਠੀਕ ਆ, ਬਸ ਵੈਸੇ ਹੀ ਪਤਾ ਨਹੀਂ ਬੀਪੀ ਜਿਹਾ ਲੋ ਹੋ ਗਿਆ ਵਾ, ਸਮਝ ਨਹੀਂ ਆਉਂਦੀ ਕੀ ਹੋਈ ਜਾਣ ਡਿਆ ਮੰਮੀ, ਉੱਦਾਂ ਹੀ ਬਸ।
ਆ ਚਾਹ ਘੁੱਟ ਪੀ ਤੇ ਮੈਂ ਆਨੀ ਆ ਤੇ ਆਪਾਂ ਡਾਕਟਰ ਨੂੰ ਵਿਖਾ ਕੇ ਲਿਆਈ, ਚੈੱਕ ਕਰਕੇ, ਕਿਤੇ ਇਹ ਨਾ ਹੋਵੇ ਬੀਪੀ ਬੂਪੀ ਘੱਟ ਵੱਧ ਗਿਆ ਹੋਵੇ। ਪੁੱਤ ਵੇਖਾ ਤੇਰਾ ਕੀ ਹਾਲ ਆ, ਇਸ ਤਰ੍ਹਾਂ ਤੇ ਤੈਨੂੰ ਕਦੀ ਵੀ ਨਹੀਂ ਹੋਇਆ। ਕਿ ਸੋਚਣ ਡਈ ਕੋ ਕੀ ਸੋਚਦੀ, ਦੱਸ ਮੈਨੂੰ।
ਨਹੀਂ ਨਹੀਂ ਮੰਮੀ, ਮੈਂ ਠੀਕ ਹੈਗੀ ਹਾਂ, ਕੋਈ ਗੱਲ ਨਹੀਂ, ਤੁਸੀਂ ਜਾਓ ਕੰਮ ਕਰ ਲਓ ਘਰ ਦਾ, ਆਈ ਮੈਂ ਵੀ ਰਸੋਈ 'ਚ, ਠੀਕ ਹੈ ਮੈਂ।
ਚੱਲ ਤੂੰ ਚਾਹ ਪੀ ਫਿਰ, ਰਸੋਈ ਦਾ ਕੋਈ ਨਹੀਂ, ਤੂੰ ਚਾਹ ਪੀ ਤੇ ਫਿਰ ਆਪਾਂ ਡਾਕਟਰ ਨੂੰ ਵਿਖਾਉਣੇ ਆ। ਹੈਂ?
ਇੱਕ ਆਪਣੇ ਪਰਿਵਾਰ ਹੁੰਦਾ ਜਿਹਨੂੰ ਟੈਨਸ਼ਨ ਹੁੰਦੀ ਆ ਵੀ ਇਹ ਠੀਕ ਨਹੀਂ ਗੀ ਤੇ ਇਹਨੂੰ ਕੀ ਹੋਈ ਜਾਣ ਡਿਆ। ਉਹੋ ਜੀ ਉਹ ਕਲਮੂਹੀ ਕਿਸੇ ਥਾਂ ਦੀ, ਉਹਨੇ ਇੱਕ ਘਰ ਨਹੀਂ ਸੋਚਿਆ ਕਿ ਮੈਂ ਭਾਬੀ ਨੂੰ ਐਡਾ ਵੱਡੀ ਰਕਮ ਤੋਂ ਜਵਾਬ ਦੇਣ ਡਈ ਆ ਤੇ ਭਾਬੀ ਨੂੰ ਜੇ ਹੁਣੇ ਇੱਥੇ ਕੁਝ ਹੋ ਜੇ ਤੇ ਕੌਣ ਵਾਲੀ ਵਾਰਸ ਹੈ ਇਸ ਗੱਲ ਦਾ। ਕਿੱਦਾਂ ਮੈਨੂੰ ਠੋਕ ਕੇ ਕਹਿੰਦੀ ਹੈ ਨਹੀਂ ਪੈਸੇ, ਨਿਕਲ ਜਾ ਮੇਰੇ ਘਰੋਂ। ਇਹ ਕਦੀ ਨਹੀਂ ਸੋਚਿਆ ਕਿ ਜੇ ਇਹਨੂੰ ਕੁਝ ਹੋ ਗਿਆ ਤੇ ਫੇਰ। ਉਹੋ ਜੀ ਮੈਂ ਖੋਤੀ ਜਿਹੜੀ ਇਹੋ ਜਿਹੀ ਸਗਾਤ ਦੇ ਮਗਰ ਲੱਗਦੀ ਰਹੀ, ਅਗਲੀ ਆਪਣਾ ਘਰ ਬਣਾਉਣ ਤੇ ਲੱਗੀ ਮੇਰੇ ਪੈਸੇ ਲੈ ਲੈ ਕੇ। ਮੈਨੂੰ ਲੱਗਦਾ ਰਣਜੀਤ ਆ ਗਏ ਆ।